ਜੈ ਮਸੀਹ ਦੀ। ਮੈਂ ਹਾਂ ਪਾਦਰੀ ਅਮਨਦੀਪ ਸਿੰਘ ਔਰ ਅੱਜ ਅਸੀਂ ਫੇਰ ਪਰਮੇਸ਼ਰ ਦੇ ਪਵਿੱਤਰ ਕਲਾਮ ਨੂੰ ਲੈ ਕੇ ਤੁਹਾਡੇ ਵਿੱਚ ਹਾਜ਼ਰ ਹਾਂ। ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਚੋਂ ਰਸੂਲਾਂ ਦੀ ਕਿਤਾਬ ਅੱਠਵੇਂ ਅਧਿਆਇ ਦੇ ਵਿੱਚੋਂ ਨੌਵੇਂ ਵਚਨ ਤੋਂ ਪੜ੍ਹਦੇ ਹਾਂ। ਪਰ ਸਮੌਨ ਨਾਮੇ ਇੱਕ ਮਨੁੱਖ ਸੀ, ਜਿਹੜਾ ਅੱਗੇ ਉਸ ਨਗਰ ਵਿੱਚ ਜਾਦੂ ਕਰਕੇ ਸਾਮਰੀਆ ਦੇ ਲੋਕਾਂ ਨੂੰ ਹੈਰਾਨ ਕਰਦਾ ਅਤੇ ਆਖਦਾ ਸੀ ਭਈ ਮੈਂ ਕੋਈ ਮਹਾਂਪੁਰਖ ਹਾਂ। ਔਰ ਛੋਟੇ ਤੋਂ ਲੈ ਕੇ ਵੱਡੇ ਤਾਈਂ ਸਭ ਉਹਦੀ ਵੱਲ ਚਿੱਤ ਲਾ ਕੇ ਆਖਦੇ ਸਨ ਭਈ ਇਹ ਮਨੁੱਖ ਪਰਮੇਸ਼ਰ ਦੀ ਉਹ ਸ਼ਕਤੀ ਹੈ ਜਿਹੜੀ ਵੱਡੀ ਕਹਾਉਂਦੀ ਹੈ। ਅਤੇ ਉਹਨਾਂ ਦੀ ਵੱਲ ਇਹ ਕਰਕੇ ਚਿੱਤ ਲਾਇਆ ਕਿ ਉਹਨੇ ਬਹੁਤ ਚਿਰ ਤੋਂ ਜਾਦੂ ਕਰਕੇ ਉਹਨਾਂ ਨੂੰ ਹੈਰਾਨ ਕਰ ਰੱਖਿਆ ਸੀ। ਔਰ ਜਾਂ ਉਹਨਾਂ ਨੇ ਫਿਲਿਪਸ ਦੀ ਪ੍ਰਤੀਤ ਕੀਤੀ, ਜੋ ਪਰਮੇਸ਼ਰ ਦੇ ਰਾਜ ਅਤੇ ਯਿਸੂ ਮਸੀਹ ਦੇ ਨਾਮ ਦੀ ਖੁਸ਼ਖਬਰੀ ਸੁਣਾਉਂਦਾ ਸੀ, ਤਾਂ ਮਨੁੱਖ ਨਾਲੇ ਤੀਵੀਆਂ ਬਪਤਿਸਮਾ ਲੈਣ ਲੱਗੇ। ਅਤੇ ਸਮੌਨ ਨੇ ਆਪ ਵੀ ਪ੍ਰਤੀਤ ਕੀਤੀ ਅਤੇ ਬਪਤਿਸਮਾ ਲੈ ਕੇ ਫਿਲਿਪਸ ਦੇ ਨਾਲ ਹੀ ਰਿਹਾ ਅਤੇ ਨਿਸ਼ਾਨੀਆਂ ਅਤੇ ਵੱਡੀਆਂ ਕਰਾਮਾਤਾਂ ਜੋ ਪ੍ਰਗਟ ਹੋਈਆਂ ਸਨ, ਵੇਖ ਕੇ ਦੰਗ ਹੋਇਆ। ਅਜੀਜੋ, ਅਸੀਂ ਇੱਕ ਬਾਈਬਲ ਦੀ ਅਦਭੁਤ ਕਹਾਣੀ ਦੇ ਵਿੱਚ ਅਦਭੁਤ ਵਾਕਿਆ ਦੇ ਉੱਤੇ ਅਸੀਂ ਚਰਚਾ ਕਰਨ ਜਾ ਰਹੇ ਹਾਂ। ਇੱਥੇ ਇੱਕ ਐਸੇ ਵਿਅਕਤੀ ਦਾ ਨਾਮ ਹੈ, ਸਮੌਨ ਨਾਮ ਦਾ ਇੱਕ ਐਸਾ ਵਿਅਕਤੀ ਹੈ ਜੋ ਕਿ ਜਾਦੂਗਰੀ ਕਰਦਾ ਸੀ, ਲੋਕਾਂ ਨੂੰ ਜਾਦੂ ਕਰਕੇ ਬੜੇ ਲੋਕਾਂ ਨੂੰ ਭਰਮਾਇਆ ਸੀ, ਗੁੰਮਰਾਹ ਕੀਤਾ ਸੀ ਔਰ ਬੜਿਆਂ ਨੂੰ ਹੈਰਾਨ ਕਰ ਦਿੰਦਾ ਸੀ। ਇਸਨੇ ਆਪਣੇ ਜਾਦੂ ਦੇ ਨਾਲ ਕਈਆਂ ਲੋਕਾਂ ਨੂੰ ਬੜਾ ਹੈਰਾਨ ਪਰੇਸ਼ਾਨ ਕੀਤਾ ਸੀ। ਅਜਿਹੇ ਅਜਿਹੇ ਚਮਤਕਾਰ ਕਰਦਾ ਹੋਏਗਾ ਜਿਹੜੇ ਮਤਲਬ ਇਨਸਾਨ ਦੀ ਸੋਚ ਸਮਝ ਦੇ ਸ਼ਾਇਦ ਪਰੇ ਹੋਣ, ਔਰ ਉਹਨਾਂ ਚਮਤਕਾਰਾਂ, ਉਹਨਾਂ ਕੰਮਾਂ ਦੇ ਕਰਕੇ ਇਸਨੇ ਕਈਆਂ ਲੋਕਾਂ ਨੂੰ ਹੈਰਾਨ ਕਰ ਛੱਡਿਆ ਸੀ। ਪਰ ਇਹ ਸਿਰਫ ਸੰਸਾਰਿਕ ਗੱਲਾਂ ਸੀ। ਪਰ ਜਦੋਂ ਕਲਾਮ ਦੱਸਦਾ ਕਿ ਉਸਨੇ ਫਿਲਿਪਸ ਦੇ ਨਾਲ ਮਿਲ ਕੇ, ਜਦੋਂ ਫਿਲਿਪਸ ਪਰਮੇਸ਼ਵਰ ਦਾ ਕਲਾਮ ਉਸ ਏਰੀਏ ਦੇ ਵਿੱਚ, ਸਾਮਰੀਆ ਦੇ ਵਿੱਚ ਸੁਣਾ ਰਿਹਾ ਸੀ, ਫਿਲਿਪਸ ਦੇ ਨਾਲ ਉਸਨੇ ਕੁਝ ਲੋਕਾਂ ਦੇ ਵਿੱਚ ਵੇਖਿਆ ਕਿ ਕਿਵੇਂ ਫਿਲਿਪਸ ਪਰਮੇਸ਼ਵਰ ਦੇ ਨਾਮ ਦੀ ਖੁਸ਼ਖਬਰੀ ਸੁਣਾਉਂਦਾ ਹੈ ਤੇ ਕਿਵੇਂ ਫਿਲਿਪਸ ਦੁਆਰਾ ਜਿਹੜੇ ਚਮਤਕਾਰ ਹੁੰਦੇ ਉਹ ਕਿਵੇਂ ਹੁੰਦੇ ਨੇ, ਕਿਵੇਂ ਭੂਤ ਪ੍ਰੇਤ ਨਿਕਲਦੇ ਆ, ਕਿਵੇਂ ਲੋਕਾਂ ਦੇ ਵਿੱਚ ਚਮਤਕਾਰ ਹੁੰਦੇ ਆ, ਰੋਗੀ ਚੰਗੇ ਹੁੰਦੇ ਆ, ਲੰਗੇ ਚੰਗੇ ਹੁੰਦੇ ਆ ਔਰ ਅਧਰੰਗੀ ਚੰਗੇ ਹੁੰਦੇ ਆ। ਤਰ੍ਹਾਂ ਤਰ੍ਹਾਂ ਦੇ ਚਮਤਕਾਰ ਜਿਹੜੇ ਫਿਲਿਪਸ ਦੁਆਰਾ ਹੋਏ ਸੀ, ਜਦੋਂ ਉਹਨਾਂ ਦੇ ਬਾਰੇ ਇਸ ਸਮੌਨ ਨੇ ਵੇਖਿਆ, ਉਹਦੇ ਵੱਲ ਚਿੱਤ ਲਗਾਇਆ ਉਹਨਾਂ ਕੰਮਾਂ ਵੱਲ, ਤੋ ਉਹ ਸਮੌਨ ਜਾਦੂਗਰ ਫਿਲਿਪਸ ਦੇ ਕੋਲ ਆ ਕੇ ਤੇ ਉਸਨੇ ਪ੍ਰਭੂ ਦੇ ਬਾਰੇ, ਯਿਸੂ ਮਸੀਹ ਦੇ ਬਾਰੇ ਜਦੋਂ ਜਾਣਿਆ, ਉਸਨੂੰ ਪਤਾ ਲੱਗਾ ਕਿ ਇਹ ਫਿਲਿਪਸ ਯਿਸੂ ਮਸੀਹ ਦੀ ਖੁਸ਼ਖਬਰੀ ਸੁਣਾਉਂਦਾ ਆ। ਔਰ ਜਦੋਂ ਉਸਨੇ ਉਸ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਨੂੰ ਸੁਣਿਆ, ਜਾਣਿਆ, ਤਾਂ ਉਸ ਵਿਅਕਤੀ ਦਾ ਮਨ ਬਦਲ ਗਿਆ। ਔਰ ਉਹਨਾਂ ਦੇ ਨਾਲ ਇਸ ਸਮੌਨ ਨਾਮ ਦੇ ਵਿਅਕਤੀ ਦਾ ਹਿਰਦਾ ਇਸ ਕਦਰ ਬਦਲ ਗਿਆ, ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ ਕਿ ਉਸਨੇ ਪਰਮੇਸ਼ਵਰ ਦੇ ਨਾਮ ਉੱਤੇ ਪ੍ਰਤੀਤ ਕੀਤੀ ਔਰ ਉਸਨੇ ਆਪ ਵੀ ਬਪਤਿਸਮਾ ਲਿਆ ਔਰ ਉਸਦੇ ਸਾਰੇ ਘਰਾਣੇ ਨੇ ਵੀ ਬਪਤਿਸਮਾ ਲੈ ਲਿਆ।
ਔਰ ਜਦੋਂ ਉਸਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬਪਤਿਸਮਾ ਲਿਆ ਔਰ ਹੋਰਨਾਂ ਲੋਕਾਂ ਨੇ ਵੀ ਬਪਤਿਸਮਾ ਲਿਆ, ਔਰ ਉਸ ਤੋਂ ਬਾਅਦ ਜਿਹੜੇ ਉਹ ਜਾਦੂਗਰੀ ਨਾਲ ਚਮਤਕਾਰ ਕਰਦਾ ਸੀ, ਕਲਾਮ ਦੇ ਵਿੱਚ ਜੋ ਤੇਰ੍ਹਵਾਂ ਵਚਨ ਨੂੰ ਅਸੀਂ ਪੜ੍ਹਦੇ ਹਾਂ ਤਾਂ ਲਿਖਿਆ ਪਰਮੇਸ਼ਰ ਨੇ ਹੋਰ ਵੀ ਨਿਸ਼ਾਨੀਆਂ ਤੇ ਵੱਡੀਆਂ ਕਰਾਮਾਤਾਂ ਉਸ ਜਗ੍ਹਾ ਤੇ ਪ੍ਰਗਟ ਹੋਈਆਂ। ਇਹ ਉਹੀ ਵਿਅਕਤੀ ਸੀ ਜੋ ਪਹਿਲੇ ਜਾਦੂ ਨਾਲ ਸਿਰਫ ਲੋਕਾਂ ਨੂੰ ਹੈਰਾਨ ਕਰ ਰਿਹਾ ਸੀ, ਪਰ ਪਰਮੇਸ਼ਰ ਦੇ ਕਲਾਮ ਦੇ ਅਨੁਸਾਰ ਜਦੋਂ ਉਹ ਵਿਅਕਤੀ ਨੇ ਆਪਣਾ ਹਿਰਦਾ ਪਰਮੇਸ਼ਰ ਨੂੰ ਸੌਂਪ ਦਿੱਤਾ, ਆਪਣਾ ਆਪ ਪਰਮੇਸ਼ਰ ਨੂੰ ਸੌਂਪ ਦਿੱਤਾ, ਤਾਂ ਉਸ ਤੋਂ ਵੱਧ ਕੇ ਉਹਦੀ ਜ਼ਿੰਦਗੀ 'ਚ ਪਰਮੇਸ਼ਰ ਨੇ ਚਮਤਕਾਰ ਕਰ ਕੰਮ ਕੀਤੇ ਔਰ ਕਈ ਨਿਸ਼ਾਨੀਆਂ, ਅਚੰਭੇ ਕੰਮ ਉਹਦੇ ਦੁਆਰਾ ਪ੍ਰਗਟ ਹੋਏ। ਅਜੀਜ਼ੋ, ਅੱਜ ਸੰਸਾਰ ਦੇ ਵਿੱਚ ਅਸੀਂ ਆਪਣਾ ਸਮਾਉਣ ਵਾਂਗੂ ਹੋ ਸਕਦਾ ਵਿਖਾਵਾ ਵਿਖਾਲਣ ਲਈ ਬਹੁਤ ਯਤਨ ਮਿਹਨਤ ਕਰਦੇ ਹੋਈਏ, ਹੋ ਸਕਦਾ ਕਈ ਤਰ੍ਹਾਂ ਦੀਆਂ ਕਈ ਕੰਮ ਕਰਦੇ ਹੋਵਾਂਗੇ, ਪਰ ਜਦੋਂ ਅਸੀਂ ਆਪਣਾ ਆਪ ਪਰਮੇਸ਼ਰ ਦੇ ਹੱਥ ਸੌਂਪ ਦਾਂਗੇ ਤਾਂ ਖੁਦਾ ਸਾਡੇ ਜੀਵਨ ਨੂੰ ਹੋਰ ਵੀ ਵਧੀਆ, ਸੋਹਣਾ ਤੇ ਸੁੰਦਰ ਬਣਾਏਗਾ, ਸਾਡੀ ਲਾਈਫ ਨੂੰ ਹੋਰ ਵੀ ਕਈ ਗੁਣਾ ਬਿਹਤਰ ਬਣਾ ਦੇਗਾ। ਜਿਸ ਤਰ੍ਹਾਂ ਸਮਾਉਨ ਜਾਦੂਗਰ ਤੇ ਆਪਣੇ ਆਪ ਨੂੰ ਚੰਗਾ ਵਿਖਾਉਂਦਾ ਸੀ ਔਰ ਲੋਕ ਕਹਿੰਦੇ ਸੀ ਕਿ ਇਹਦੇ ਵਿੱਚ ਕੋਈ ਸ਼ਕਤੀ ਹੈ ਜਿਹੜੀ ਆਪਣੇ ਆਪ ਨੂੰ ਵੱਡੀ ਕਹਾਉਂਦੀ ਹੈ, ਪਰ ਜਦੋਂ ਉਸਨੇ ਪਰਮੇਸ਼ਰ ਦੇ ਹਜ਼ੂਰ ਆਪਣੇ ਆਪ ਨੂੰ ਨੀਵਿਆਂ ਕੀਤਾ ਤਾਂ ਲੋਕਾਂ ਦੇ ਵਿੱਚ ਉਸਨੂੰ ਸੱਚੀ ਵੱਡੇ ਹੋਣ ਦਾ ਇੱਕ ਅਧਿਕਾਰ ਮਿਲ ਗਿਆ। ਅੱਜ ਅਸੀਂ ਵੀ ਜਦੋਂ ਆਪਣੇ ਆਪਣੇ ਆਪ ਨੂੰ ਸੰਸਾਰ ਦੇ ਵਿੱਚ ਚਾਹੇ ਕਿਸ ਤਰੀਕੇ ਦਾ ਵੀ ਚੰਗਾ, ਸੋਹਣਾ, ਬਿਹਤਰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਦੋਂ ਅਸੀਂ ਪੂਰਾ ਭਰੋਸਾ ਪਰਮੇਸ਼ਰ ਤੇ ਰੱਖਾਂਗੇ, ਆਪਣੇ ਆਪ ਨੂੰ ਪਰਮੇਸ਼ਰ ਦੇ ਹਜ਼ੂਰ ਸਮਰਪਿਤ ਕਰਾਂਗੇ, ਤਾਂ ਪਰਮੇਸ਼ਰ ਸਾਨੂੰ ਜੋ ਅਸੀਂ ਹਾਂ ਉਸ ਤੋਂ ਵੀ ਬਿਹਤਰ ਪੇਸ਼ ਕਰੇਗਾ ਔਰ ਉਸ ਤੋਂ ਵੀ ਸੋਹਣਾ, ਸੁੰਦਰ ਤੇ ਕਾਬਿਲ ਬਣਾ ਦੇਗਾ। ਅਜੀਜ਼ੋ, ਇਸ ਕਰਕੇ ਅਸੀਂ ਇਸ ਕਲਾਮ ਤੋਂ ਬਹੁਤ ਗੱਲਾਂ ਸਿੱਖ ਸਕਦੇ ਹਾਂ। ਭਾਵੇਂ ਕਿ ਅਸੀਂ ਆਪਣੇ ਰੁਤਬੇ, ਆਪਣੀ ਹੈਸੀਅਤ, ਆਪਣੀ ਤਾਕਤ, ਆਪਣੀ ਜਜ਼ਬੇ ਦੇ ਨਾਲ, ਆਪਣੀ ਸੋਚ ਸਮਝ ਦੇ ਨਾਲ ਜਿੰਨੇ ਵੀ ਕਾਬਿਲ ਹੋਈਏ, ਪਰ ਜ਼ਰੂਰੀ ਹੈ ਕਿ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹਜ਼ੂਰ ਸਮਰਪਿਤ ਕਰੀਏ, ਕਿਉਂਕਿ ਪਰਮੇਸ਼ਰ ਉਹ ਕੰਮ ਕਰ ਸਕਦਾ ਜੋ ਅਸੀਂ ਸੋਚੇ ਵੀ ਨਹੀਂ ਹੈ, ਜੋ ਸਾਡੀ ਸਮਝ ਤੋਂ ਪਰੇ ਨੇ ਔਰ ਜਿਨ੍ਹਾਂ ਦੇ ਬਾਰੇ ਸਾਡੇ ਮਨ ਦੇ ਵਿੱਚ ਕਦੀ ਵਿਚਾਰ ਨਹੀਂ ਆਇਆ। ਸੋ ਆਓ ਅਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਹਜ਼ੂਰ ਸਮਰਪਿਤ ਕਰੀਏ ਔਰ ਆਪਣੇ ਆਪ ਨੂੰ ਪਰਮੇਸ਼ਰ ਦੇ ਹਜ਼ੂਰ ਪੇਸ਼ ਕਰ ਦਈਏ। ਪ੍ਰਭੂ ਤੁਹਾਨੂੰ ਇਸ ਵਚਨ ਅਨੁਸਾਰ ਬਹੁਤ ਬਰਕਤ ਦੇ। ਖੁਦਾ ਦੀ ਬਰਕਤ ਸਦਾ ਤੁਹਾਡੇ ਤੇ ਬਣੀ ਰਹੇ। ਜੈ ਮਸੀਹ ਕੀ।
समुद्र के किनारे दौड़ना, जीवन में हर भाग में, हर परिस्थिति में दौड़ना, सुबह दौड़ना, शाम को दौड़ना, जब जब मौका मिले तब तब दौड़ना हम सबको अच्छा लगता है। बहुत सारे लोग दौड़ना शायद पसंद ना करें, पर याद रखो पौलुस ने कहा कि मैंने अपनी आत्मिक दौड़ पूरी कर ली है। क्या आपने की है? और अगर नहीं तो फिर से शुरुआत करें विजनरी रेडियो टीवी के साथ चौबीस घंटे सातों दिन।